ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਸ਼ਾਮ 4 ਵਜੇ ਦਾ ਲਾਈਵ ਦਾ ਪ੍ਰੋਗਰਾਮ। ਤੇ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ, ਜਿਹੜਾ ਸਾਡਾ ਅੱਜ ਦਾ ਮੁੱਦਾ ਜੁੜਿਆ ਹੋਇਆ ਉਹ ਪਟਿਆਲੇ ਨਾਲ ਹੀ ਜੁੜਿਆ ਹੋਇਆ ਹੈ, ਸਾਡੇ ਲੋਕਲ ਸ਼ਹਿਰ ਦੇ ਨਾਲ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਵਿੱਚ ਹੈਵਾਨੀਅਤ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਜੀ ਹਾਂ ਦੋਸਤੋ, ਕੁਝ ਅਜਿਹਾ ਹੀ ਗੰਦਾ ਕੰਮ ਹੋਇਆ ਜਿੱਥੇ ਕਿ ਇੱਕ 5 ਸਾਲ ਦੇ ਮਾਸੂਮ ਬੱਚੇ ਨਾਲ ਬਹੁਤ ਗੰਦਾ ਕੰਮ ਕੀਤਾ ਗਿਆ ਔਰ ਉਹ ਬੱਚਾ ਬਹੁਤ ਯਾਨੀ ਮਾਨਸਿਕ ਤੌਰ ਡਰਿਆ ਹੋਇਆ ਹੈ। ਇੱਦਾਂ ਡਰਾਇਆ ਗਿਆ ਕਿ ਉਹ ਬੱਚਾ ਘਰ ਆ ਕੇ ਕੋਈ ਬੋਲਦਾ ਹੀ ਨਹੀਂ। ਦੋਸਤੋ, ਸਕੂਲ ਦਾ ਨਾਮ ਦੱਸ ਦੇਣਾ, ਅਰਵਿੰਦੋ ਸਕੂਲ ਹੈ, ਜਿਹੜਾ ਕਿ ਇੱਕ ਪ੍ਰਾਈਵੇਟ ਸਕੂਲ ਹੈ, ਬਹੁਤ ਨਾਮੀ ਸਕੂਲ ਹੈ, ਬਹੁਤ ਪੈਸੇ ਕਮਾਉਂਦਾ ਹੈ, ਮੋਟੇ-ਮੋਟੇ ਫੰਡ ਐਡਮਿਸ਼ਨ ਲੈਂਦਾ ਹੈ ਇਹ ਸਕੂਲ। ਤੇ ਉੱਥੋਂ ਦੇ ਇੱਕ ਕਰਮਚਾਰੀ ਦੇ ਵੱਲੋਂ ਇੱਕ 5 ਸਾਲ ਦੇ ਬੱਚੇ ਨਾਲ ਯਾਨੀ ਕਿ ਗਲਤ ਕੰਮ ਕਰਨ ਦਾ ਮਾਮਲਾ ਸਾਹਮਣੇ ਆ ਚੁੱਕਿਆ ਹੈ। ਔਰ ਇਹ ਬੱਚਾ 3-4 ਦਿਨ ਤੋਂ ਘਰੇ ਜਦੋਂ ਨਹੀਂ ਬੋਲਦਾ ਤਾਂ ਉਹਦੇ ਮਾਪਿਆਂ ਨੂੰ ਸ਼ੱਕ ਹੁੰਦਾ ਹੈ। ਤਾਂ ਜਦੋਂ ਉਹਦੇ ਮਾਪਿਓ ਬੱਚੇ ਨੂੰ ਹਸਪਤਾਲ ਲੈ ਕੇ ਜਾਂਦੇ ਆ, ਰਜਿੰਦਰਾ ਹਸਪਤਾਲ ਸਰਕਾਰੀ ਪਟਿਆਲਾ, ਤਾਂ ਡਾਕਟਰਾਂ ਦਾ ਖੁਲਾਸਾ ਕੀਤਾ ਗਿਆ ਕਿ ਇਸ ਬੱਚੇ ਨਾਲ ਤਾਂ ਗਲਤ ਕੰਮ ਹੋਇਆ ਜੀ। ਔਰ ਉਹ ਤਾਂ ਉਹ ਬੱਚਾ ਮੂੰਹ ਖੋਲਦਾ, ਉਸ ਬੱਚੇ ਨੇ ਉਹ ਵੱਡੇ ਖੁਲਾਸਾ ਕੀਤਾ। ਤੁਹਾਨੂੰ ਅੱਗੇ ਦੱਸਾਂਗੇ, ਸਾਡੇ ਨਾਲ ਜੁੜਿਆ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਰ ਉਹਨਾਂ ਦਾ ਕੀ ਕਹਿਣਾ ਇਸ ਪੂਰੇ ਮਸਲੇ ਤੇ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਡਾਕਟਰ ਸਾਹਿਬ, 5 ਸਾਲ ਦੀ ਉਮਰ ਮਹਿਜ਼ ਬੱਚਾ ਕੀ ਹੁੰਦਾ ਦੇਖੋ, ਤੇ ਉਹਦੇ ਨਾਲ ਹੈਵਾਨੀਅਤ ਦਾ ਨੰਗਾ ਨਾਚ ਕੀਤਾ ਗਿਆ
ਦੇਖੋ ਜੀ, ਜਿਹੜੀ ਇਹ ਘਿਨਾਉਣੀ ਹਰਕਤ ਹੈ, ਬਹੁਤ ਹੀ ਮਾੜੀ ਹੈ ਤੇ ਬਹੁਤ ਹੀ ਨਿੰਦਣਯੋਗ ਕਾਰਵਾਈ ਅਗਲੇ ਨੇ ਕੀਤੀ ਹੈ।
ਜੀ
ਇਸ ਦੇ ਖਿਲਾਫ ਸਰਕਾਰ ਨੂੰ ਪੂਰਾ ਸਖਤ ਐਕਸ਼ਨ ਲੈਣਾ ਚਾਹੀਦਾ। ਦੋਸ਼ੀ ਕੋਈ ਵੀ ਹੋਵੇ, ਚਾਹੇ ਕਿੱਡੇ ਰੁਤਬੇ ਵਾਲਾ ਹੋਵੇ, ਤੇ ਉਹਦੇ ਖਿਲਾਫ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਣੀ ਹੈ ਚਾਹੀਦੀ ਹੈ, ਕਿਉਂਕਿ ਜਿਹੜੀਆਂ 66 76 376 ਦੇ ਪਰਚੇ ਨੇ, ਇਹਨਾਂ ਦੇ ਵਿੱਚ ਸਜ਼ਾਵਾਂ ਬਹੁਤ ਸਖਤ ਨੇ।
ਜੀ ਜੀ ਜੀ।
ਇਸ ਕਰਕੇ ਜ਼ਰੂਰ ਮਤਲਬ ਦੋਸ਼ੀ ਨੂੰ ਉਹ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਹਜ਼ਾਰਾਂ ਬੱਚੇ ਜਿਹੜੇ ਹੋਰ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨਾਲ ਵੀ ਮਤਲਬ ਕੋਈ ਇਸ ਤਰ੍ਹਾਂ ਦੀ ਜਿਸਮਾਨੀ ਛੇੜਛਾੜ ਨਾ ਹੋ ਸਕੇ ਤੇ ਲੋਕ ਜਿਹੜੇ ਦਰਿੰਦੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਕਾਨੂੰਨ ਦਾ ਖੌਫ ਬੈਠੇ।
ਔਰ ਡਾਕਟਰ ਸਾਹਿਬ, ਤੁਹਾਡੀ ਗੱਲ ਹੈ ਕਿ ਉਹ ਬੱਚਾ ਤਾਂ ਕੁਝ ਬੋਲ ਨਹੀਂ ਰਿਹਾ ਸੀ ਘਰ ਜਾ ਕੇ 3-4 ਤੋਂ, ਘਰਦਿਆਂ ਨੂੰ ਸ਼ੱਕ ਹੋਇਆ। ਜਦੋਂ ਘਰਦਿਆਂ ਨੂੰ ਸ਼ੱਕ ਹੋਇਆ ਤਾਂ ਉਹਨੂੰ ਹਸਪਤਾਲ ਲੈ ਗਏ, ਉਹ ਤਾਂ ਵੈਸੇ ਹੀ ਲੈ ਗਏ ਸਰਸਰੀ ਚੈੱਕਅਪ ਕਰਾਉਣ ਲਈ। ਤਾਂ ਡਾਕਟਰਾਂ ਨੇ ਖੁਲਾਸਾ ਕੀਤਾ ਵੀ ਤੁਹਾਡੇ ਬੱਚੇ ਨਾਲ ਤਾਂ ਯਾਨੀ ਕਿ ਇਹਦੇ ਪ੍ਰਾਈਵੇਟ ਪਾਰਟ ਨਾਲ ਗਲਤ ਕੰਮ ਕੀਤਾ ਗਿਆ ਹੈ, ਤਾਂ ਇਹ ਬੱਚਾ ਸਹਿਮਿਆ। ਤਾਂ ਬੱਚੇ ਨੇ ਮੂੰਹ ਖੋਲ੍ਹਿਆ, ਬੱਚਾ ਸਿਰਫ ਇੰਨੀ ਗੱਲ ਕਹਿ ਰਿਹਾ, ਕਹਿੰਦਾ ਮੈਂ ਨਾਮ ਨਹੀਂ ਜਾਣਦਾ, ਕਹਿੰਦਾ ਹਾਂ ਮੈਂ ਬੰਦਾ ਪਛਾਣ ਲਾਂਗਾ, ਮੈਂ ਲੈ ਜਾਓ। ਤਾਂ ਉਹਨੇ ਇੱਕ ਖੁਲਾਸਾ, ਡਾਕਟਰ ਸਾਹਿਬ ਧਿਆਨ ਰੱਖਣਾ, ਹੋਰ ਕੀਤਾ ਤੁਹਾਡੇ ਵਾਲੀ ਗੱਲ, ਉਹ ਕਹਿੰਦਾ ਵੀ ਦੋ ਕੁੜੀਆਂ ਹੋਰ ਬੱਚੀਆਂ, ਉਹਨਾਂ ਨਾਲ ਵੀ ਅਜਿਹਾ ਕੁਝ ਹੋਇਆ ਹੈ।
ਦੇਖੋ ਜੀ, ਫਿਰ ਮਤਲਬ ਜਿਹੜਾ ਇਸ ਤਰ੍ਹਾਂ ਦਾ ਕੋਈ ਦੋਸ਼ੀ ਬੰਦਾ ਹੈਗਾ ਜਾਂ ਗਲਤ ਮਾਨਸਿਕਤਾ ਦਾ, ਉਹਨੂੰ ਮਤਲਬ ਜ਼ਰੂਰ ਕਾਨੂੰਨ ਦੇ ਹਵਾਲੇ ਕੀਤਾ ਜਾਣਾ ਚਾਹੀਦਾ। ਮਤਲਬ ਗੱਲ ਹੋ ਸਕਦਾ ਹੋਰ ਵੀ ਇਦੂੰ ਵੱਡੀ ਹੋਵੇ। ਇਹ ਬੱਚਾ ਪਹਿਚਾਣ ਕਰ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਦੋਸ਼ੀ ਦੀ ਪਹਿਚਾਣ ਹੋਵੇ, ਉਸ ਦਾ ਜੋ ਵੀ ਟੈਸਟ ਹੈ ਉਹ ਟੈਸਟ ਕੀਤਾ ਜਾਵੇ।
ਜੀ।
ਟੈਸਟ ਤੋਂ ਬਾਅਦ ਫਿਰ ਕਾਨੂੰਨੀ ਕਾਰਵਾਈ ਚੱਲੂਗੀ। ਕਾਨੂੰਨੀ ਕਾਰਵਾਈ ਤੋਂ ਬਾਅਦ ਫਿਰ ਜੋ ਵੀ ਮਤਲਬ ਮਾਨਯੋਗ ਕੋਰਟਾਂ ਫੈਸਲਾ ਕਰਨਗੀਆਂ, ਉਹਦੇ ਵਿੱਚ ਫੈਸਲੇ ਦੇ ਮੁਤਾਬਕ ਉਹ ਤੇ ਕਾਨੂੰਨ ਲਾਗੂ ਹੋਊਗਾ। ਗੱਲ ਇਹ ਹੈ ਵੀ ਮਤਲਬ ਸਕੂਲ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਵਾਲੀ ਵਾਰਸ ਜਾਂ ਕੋਈ ਸਿਕਿਉਰਿਟੀ ਗਾਰਡ ਜਾਂ ਕੋਈ ਸਿਆਣੇ ਹੋਰ ਮਤਲਬ ਉੱਥੇ ਹੈ ਨਹੀਂ ਸੀ, ਤਾਂ ਕਿ ਇਹ ਬੰਦਾ ਜਿਹੜਾ ਹੋ ਸਕਦਾ ਇਹ ਕਦੋਂ ਦਾ ਕਿਸੇ ਬੱਚਿਆਂ ਦੇ ਨਾਲ ਹੋਰ ਵੀ ਇਸ ਤਰ੍ਹਾਂ ਦੀਆਂ ਗਲਤ ਹਰਕਤਾਂ ਕਰਦਾ ਹੋਵੇ।
ਜੀ।
ਦੋਸ਼ੀ ਨੂੰ ਜ਼ਰੂਰ ਸਜ਼ਾਵਾਂ ਨੇ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ।
ਔਰ ਡਾਕਟਰ ਸਾਹਿਬ, ਬਹੁਤ ਨਾਮੀ ਸਕੂਲ ਹੈ, ਬਹੁਤ ਮੋਟੇ ਫੰਡ ਪੈਸੇ ਲਏ ਜਾਂਦੇ ਆ ਸਕੂਲ ਤੋਂ, ਯਾਨੀ ਕਿ ਇੱਕ ਨਾਮ ਹੈ ਅਰਵਿੰਦੋ ਸਕੂਲ ਪਬਲਿਕ ਸਕੂਲ। ਤੇ ਜਿਵੇਂ ਤੁਸੀਂ ਕਿਹਾ ਵੀ ਪਤਾ ਨਹੀਂ ਉਹ ਬੰਦਾ ਕਰਦਾ ਕਰ ਰਿਹਾ, ਸਿਕਿਉਰਿਟੀਆਂ ਕੀ ਕਰ ਰਹੀਆਂ ਸੀ। ਤੇ ਇਹਦਾ ਇੱਕ ਬੱਚੇ ਦਾ ਮਾਮਲਾ ਸਾਹਮਣੇ ਆਇਆ, ਉਹਨੇ ਜੱਗ ਜ਼ਾਹਿਰ ਕਰ ਦਿੱਤਾ ਵੀ ਦੋ ਕੁੜੀਆਂ ਨਾਲ ਵੀ ਹੋਇਆ। ਤੁਹਾਨੂੰ ਦੱਸ ਦੇਣਾ ਕਿ ਡੀਐਸਪੀ ਸਤਨਾਮ ਸਿੰਘ ਬਹੁਤ ਪੜ੍ਹੇ ਲਿਖੇ ਕਾਬਲ ਅਫਸਰ ਨੇ, ਉਹਨਾਂ ਦੇ ਧਿਆਨ ਵਿੱਚ ਮਾਮਲਾ ਆ ਗਿਆ। ਅੱਜ ਉਹ ਆਪਣੀ ਟੀਮ ਲੈ ਕੇ ਅੱਜ ਜਾਣ ਲੱਗੇ ਸੀ, ਪਰ ਪਤਾ ਲੱਗਿਆ ਜੇ ਸਟਾਫ ਪੂਰਾ ਨਹੀਂ ਹੈ। ਉਹਨਾਂ ਨੇ ਸਕੂਲ ਦੇ ਗੱਲ ਕੀਤੀ ਹੈ, ਕੱਲ ਸਕੂਲ ਦਾ ਪੂਰਾ ਸਟਾਫ ਸਕੂਲ ਦੇ ਵਿੱਚ ਹਾਜ਼ਰ ਰਹੇਗਾ ਸ਼ਨਾਖਤ ਕਰਨ ਲਈ, ਕੱਲ ਉਹ ਬੱਚਾ ਵੀ ਆਏਗਾ ਸ਼ਨਾਖਤ ਕਰਨ ਲਈ। ਤਾਂ ਕੀ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਬੰਦਾ ਜਿਹੜਾ ਵੀ ਹੈ, ਦੇਖੋ ਚਾਹੇ ਕੋਈ ਲੇਡੀਜ਼ ਹੈ ਚਾਹੇ ਕੋਈ ਆਦਮੀ ਹੈ, ਹਜੇ ਸਾਨੂੰ ਤਾਂ ਸਾਹਮਣੇ ਨਹੀਂ ਆਇਆ ਪਰ ਬੰਦਿਆਂ ਨਾਮ ਆ ਰਿਹਾ ਵੀ ਵਿਅਕਤੀ ਹੈ, ਤਾਂ ਕੀ ਅਜਿਹੇ ਬੰਦੇ ਦੇ ਖਿਲਾਫ ਠੋਸ ਕਾਰਵਾਈ ਨਹੀਂ ਹੋਣੀ ਚਾਹੀਦੀ? ਕਿ ਉਹ ਦੇਖੋ ਆਪਣੇ ਬੱਚੇ ਵੀ ਛੋਟੇ ਛੋਟੇ ਐ, ਕੱਲ ਨੂੰ ਬੱਚਿਆਂ ਦੇ ਹੋਰ ਪ੍ਰਭਾਵ ਮਾੜਾ ਪੈਂਦਾ।
ਹਾਂਜੀ, ਹੋਣੀ ਚਾਹੀਦੀ ਹੈ। ਕਾਨੂੰਨ ਬਹੁਤ ਸਖਤ ਹੈ ਇਹਦੇ ਵਿੱਚ, ਅਨਬੇਲੇਬਲ ਅਫੈਂਸ ਹੈਗਾ, ਸਜ਼ਾਵਾਂ ਪੱਕੀਆਂ ਨੇ, ਕਿਉਂਕਿ ਜਦੋਂ ਮੈਡੀਕਲ ਰਿਪੋਰਟ ਨਾਲ ਲੱਗ ਜਾਂਦੀ ਹੈ ਫਿਰ ਤਾਂ ਬਹੁਤਾ ਮਤਲਬ ਕੋਈ ਸੁਣਨ ਸੁਣਾਉਣ ਨੂੰ ਰਹਿੰਦਾ ਨਹੀਂ। ਮੈਡੀਕਲ ਰਿਪੋਰਟ ਦੇ ਮੁਤਾਬਕ ਹੀ ਜੱਜ ਸਾਹਿਬ ਨੇ ਜਿਹੜੇ ਫੈਸਲੇ ਸੁਣਾ ਦਿੰਦੇ ਨੇ, ਸਖਤ ਸਜ਼ਾਵਾਂ ਦਾ ਐਲਾਨ ਕਰ ਦਿੰਦੇ ਨੇ। ਇਹ ਕਰਨੇ ਵੀ ਚਾਹੀਦੇ ਨੇ, ਕਿਉਂਕਿ ਲੱਖਾਂ ਬੱਚਾ ਸਕੂਲਾਂ ਦੇ ਵਿੱਚ ਪੜ੍ਹਦਾ, ਨਿੱਕੇ ਨਿੱਕੇ ਬੱਚੇ ਹੁੰਦੇ ਨੇ, ਡਰਾਈਵਰ ਹੁੰਦੇ ਨੇ, ਗਾਰਡ ਹੁੰਦੇ ਨੇ, ਉਹ ਹੋਰ ਸਿਕਿਉਰਿਟੀ ਵਾਲੇ ਹੁੰਦੇ ਨੇ। ਕਾਫੀ ਜਿਹੜਾ ਇਸ ਤਰ੍ਹਾਂ ਦਾ ਜਿਹੜੇ ਬਾਲਗ ਹੁੰਦੇ ਨੇ ਉਹ ਹੁੰਦੇ ਨੇ, ਨਿੱਕੇ ਬੱਚੇ ਨਾਲ ਫਿਰ ਗਲਤ ਹਰਕਤਾਂ ਕਰਨ ਨਾਲ ਮਤਲਬ ਇਨਸਾਨੀਅਤ ਹੈ ਜਿਹੜੀ ਉਹ ਬਹੁਤ ਸ਼ਰਮਸਾਰ ਹੁੰਦੀ।
ਡਾਕਟਰ ਸਾਹਿਬ, ਇਨਸਾਨੀ ਸ਼ਰਮਸਾਰ ਤਾਂ ਹੋਈ ਹੈ। ਦੇਖੋ ਤੁਸੀਂ ਕਿਹਾ ਮੈਡੀਕਲ, ਤੁਸੀਂ ਇਸ ਲਾਈਨ ਚੋਂ ਡਾਕਟਰ ਲਾਈਨ 'ਚ ਮੈਡੀਕਲ ਦਾ ਉਹਦਾ ਆ ਗਿਆ ਵੀ ਬੱਚੇ ਨਾਲ ਹੋਇਆ। ਰਜਿੰਦਰਾ ਹਸਪਤਾਲ ਬਹੁਤ ਵੱਡਾ ਤੁਹਾਨੂੰ ਪਤਾ ਸਰਕਾਰੀ ਹਸਪਤਾਲ ਹੈ, ਪੰਜਾਬ ਦਾ ਤੀਜੇ ਨੰਬਰ ਤੇ ਆਉਂਦਾ ਪੰਜਾਬ 'ਚ, ਤੇ ਉਹਨਾਂ ਨੇ ਕਲੀਅਰ ਕਰਤਾ ਡਾਕਟਰਾਂ ਨੇ ਵੀ ਬੱਚੇ ਨਾਲ ਹੋਇਆ। ਤੇ ਹਾਂ, ਕੱਲ ਸਟਾਫ ਨੇ ਆਉਣਾ ਹੈ। ਤੁਸੀਂ ਜਿਵੇਂ ਦੱਸਿਆ ਕਿ ਵੀ ਕਾਨੂੰਨ ਬਹੁਤ ਸਖਤ ਹੈ, ਜੇਕਰ ਉਹ ਬੰਦਾ ਫੜਿਆ ਜਾਂਦਾ ਤਾਂ ਤੁਹਾਨੂੰ ਲੱਗਦਾ ਵੀ ਉਹ ਬੰਦੇ ਨੂੰ ਕੋਈ ਠੋਸ ਸਜ਼ਾ ਹੋ ਸਕਦੀ ਹੈ ਇਸ 'ਚ? ਕਿਉਂਕਿ ਦੇਖੋ ਸਬੂਤ ਕੱਲ ਨੂੰ ਫਿਰ ਕੋਰਟਾਂ ਮੰਗਦੀ ਹੈ, ਸਬੂਤ ਬੱਚਾ ਕਿੱਥੋਂ ਦੇਗਾ, ਵੀ ਰੌਲਾ ਹੈ ਨਾ।
ਦੇਖੋ ਜੀ, ਉਹ ਤਾਂ ਫਿਰ ਸਾਰਾ ਕੁਝ ਹੋ ਜਾਂਦਾ ਹੁੰਦਾ ਜਦੋਂ ਡਾਕਟਰੀ ਰਿਪੋਰਟ ਆ ਜਾਂਦੀ ਹੈ ਤੇ ਸਟਾਫ ਬੰਦਿਆਂ ਦਾ ਹੋਰਾਂ ਤੋਂ ਵੀ ਪਤਾ। ਜੇ ਮਤਲਬ ਇਹ ਸਰਕਾਰ ਜਾਂ ਸਕੂਲ ਪ੍ਰਸ਼ਾਸਨ ਇਸ ਗੱਲ ਨੂੰ ਕਲੀਅਰ ਕਰਨ ਲਈ ਚਾਹੁੰਦਾ ਹੋਵੇ ਜਾਂ ਕੋਈ ਇਮਾਨਦਾਰ ਪੁਲਿਸ ਅਫਸਰ ਦੇ ਹੱਥ ਦੇ ਵਿੱਚ ਇਨਵੈਸਟੀਗੇਸ਼ਨ ਆ ਜੇ, ਤਾਂ ਲੋਕਾਂ ਦੇ ਸਾਹਮਣੇ ਜ਼ਰੂਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਇਹ ਕੋਈ ਗੱਲ ਨਹੀਂ ਹੈਗੀ, ਬੱਚਾ ਵੀ ਪਛਾਣ ਲੂਗਾ, ਬੱਚੇ ਦੇ ਨਾਲ ਉਹਦੇ ਨਾਲ ਹਰਕਤਾਂ ਹੋਰਾਂ ਨਾਲ ਵੀ ਉਹਨੇ ਕੀਤੀਆਂ ਹੋਣਗੀਆਂ ਜ਼ਰੂਰ। ਮਤਲਬ ਜਿਹੜਾ ਇਸ ਤਰ੍ਹਾਂ ਦਾ ਹੈਗਾ ਕਾਲੀ ਮਾਨਸਿਕਤਾ ਦਾ ਮਾਲਕ ਹੈ, ਉਹ ਲੋਕਾਂ ਦੇ ਸਾਹਮਣੇ ਜ਼ਰੂਰ ਆਊਗਾ।
ਕਿਉਂਕਿ ਡਾਕਟਰ ਸਾਹਿਬ, ਜਿਹੜਾ ਬੱਚੇ ਦੇ ਪਿਓ ਦਾ ਪੱਖ ਆਇਆ, ਉਹਦਾ ਪਿਓ ਬਹੁਤ ਜ਼ਿਆਦਾ ਰੋ ਰਿਹਾ ਸੀ। ਉਹਦਾ ਪਿਓ ਕਹਿੰਦਾ ਵੀ ਮੈਨੂੰ ਕੁਛ ਇਹਦਾ ਵੀ ਮੇਰੇ ਬੱਚਾ ਗਲਤ ਹੋਇਆ, ਮੈਨੂੰ ਇਨਸਾਫ ਦੀ ਲੋੜ ਹੈ। ਕਹਿੰਦੇ ਅੱਜ ਵੀ ਮੇਰੇ ਨਾਲ ਮੀਡੀਆ ਮੇਰੇ ਨਾਲ ਖੜੇ, ਉਹਨਾਂ ਨੇ ਮੀਡੀਆ ਨੂੰ ਵੀ ਇੱਕ ਅਪੀਲ ਕੀਤੀ ਹੈ ਵੀ ਸਾਡਾ ਸਾਥ ਦਿਓ ਵੀ ਕੱਲ ਨੂੰ ਕਿਸੇ ਹੋਰ ਦੀ ਧੀ ਭੈਣ ਬੱਚੇ ਨਾਲ ਅਜਿਹਾ ਨਾ ਹੋਵੇ।
ਦੇਖੋ ਜੀ, ਇਹਦੇ ਤੇ ਹਰ ਇੱਕ ਬੱਚਾ, ਹਰ ਇੱਕ ਪੇਰੈਂਟਸ, ਹਰ ਇੱਕ ਟੀਚਰ, ਹਰ ਇੱਕ ਲੇਡੀਜ਼, ਸਾਰੇ ਇਹਦੇ ਨਾਲ ਨੇ। ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਦੋਸ਼ੀ ਨੂੰ ਸਜ਼ਾਵਾਂ ਦਵਾ ਕੇ ਛੱਡਣਗੇ ਲੋਕ। ਪੰਜਾਬ ਦੇ ਲੋਕ ਇਨਸਾਫ ਲੋਕ ਨੇ ਤੇ ਮਤਲਬ ਸੰਘਰਸ਼ ਕਰਨ ਲੱਗੇ ਵੀ ਪਿੱਛੇ ਨਹੀਂ ਹਟਦੇ। ਜ਼ਰੂਰ ਦੋਸ਼ੀ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਣਾ ਚਾਹੀਦਾ।
ਕੀ ਡਾਕਟਰ ਸਾਹਿਬ, ਕੱਲ੍ਹ ਨੂੰ ਤੁਹਾਨੂੰ ਲੱਗਦਾ ਨਹੀਂ, ਦੇਖੋ ਵੀ ਅੱਜ ਤਾਂ ਡੀਐਸਪੀ ਸਾਹਿਬ ਕਹਿ ਰਹੇ ਆ ਵੀ ਅਸੀਂ ਕਾਰਵਾਈ ਕੱਲ੍ਹ ਜਾਵਾਂਗੇ ਸ਼ਨਾਖਤ ਕਰਨ, ਤੁਹਾਨੂੰ ਲੱਗਦਾ ਨਹੀਂ ਵੀ ਕੱਲ੍ਹ ਨੂੰ ਹੋ ਸਕਦਾ ਵੀ ਇਹ ਕੋਈ ਪੁਲਿਸ ਦੇ ਪ੍ਰਭਾਵ ਪੈ ਸਕਦਾ, ਉਹ ਬੰਦਾ ਪੈਸੇ ਵੀ ਦੇ ਸਕਦਾ ਪੁਲਿਸ ਨੂੰ?
ਦੇਖੋ ਜੀ, ਪਹਿਲਾਂ ਤਾਂ ਦੋਸ਼ੀ ਕਲੀਅਰ ਹੀ ਨਹੀਂ ਹਲੇ। ਜਦੋਂ ਦੋਸ਼ੀ ਕਲੀਅਰ ਹੋਊਗਾ ਫੇਰ ਹੀ ਕੋਈ ਉਹ ਹੋਊ ਨਾ। ਅੰਦਰ ਖਾਤੇ ਤਾਂ ਕੁਝ ਹੁੰਦਾ ਨਹੀਂ ਹੈ।
ਜੀ।
ਮਤਲਬ ਪੇਰੈਂਟਸ, ਬੱਚੇ ਦਾ ਪੇਰੈਂਟਸ ਆਉਣਗੇ ਮੂਹਰੇ, ਜੇ ਹੁਣ ਉਹੀ ਕੋਈ ਫੇਰ ਤਾਂ ਗੱਲ ਕੋਈ ਦੇਖੋ ਕੁਝ ਕਹਿ ਨਹੀਂ ਸਕਦੇ ਵੀ ਉਹ ਕਰ ਜਾਣ।
ਚਲੋ
ਮੈਨੂੰ ਨਹੀਂ ਲੱਗਦਾ ਵੀ ਇਹਨਾਂ ਗੱਲਾਂ ਤੋਂ ਲੱਗਦਾ ਵੀ ਉਹ ਮਤਲਬ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦਿਵਾਉਣ ਦੇ ਪੂਰੇ ਰੌਂ ਦੇ ਵਿੱਚ ਨੇ ਤੇ ਸਾਰਾ ਸਮਾਜ ਉਹਨਾਂ ਦੇ ਨਾਲ ਹੋਊਗਾ, ਸਾਰਾ ਪਟਿਆਲਾ, ਸਾਰਾ ਪੰਜਾਬ।
ਜੀ।
ਮਤਲਬ ਦੋਸ਼ੀ ਨੂੰ ਜ਼ਰੂਰ ਸਲਾਖਾਂ ਦੇ ਪਿੱਛੇ ਭੇਜਿਆ ਜਾਣਾ ਚਾਹੀਦਾ। ਕਿੰਨਾ ਚਿਰ ਭੇਜਿਆ ਜਾਣਾ ਚਾਹੀਦਾ, ਉਹ ਮਾਨਯੋਗ ਕੋਰਟਾਂ ਨੇ ਉਹਨਾਂ ਨੇ ਫੈਸਲਾ ਕਰਨਾ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਸਾਡੇ ਲਾਈਵ ਪ੍ਰੋਗਰਾਮ ਤੇ ਆਪਣੇ ਵਿਚਾਰ ਸਾਂਝੇ ਕੀਤੇ। ਅਸੀਂ ਚਾਹੁੰਦੇ ਹਾਂ ਵੀ ਜੇ ਉਹ ਗੱਲਾਂ ਤੁਸੀਂ ਕਹੀਆਂ ਉਹ ਕੱਲ੍ਹ ਨੂੰ ਸੱਚ ਹੋਣ, ਉਹ ਜਿਹੜਾ ਬੱਚਾ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਹੋਰ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਤੇ ਮੈਂ ਤੁਹਾਡਾ ਲਾਈਵ ਜੁੜਨ ਲਈ ਜੀ।
ਇੱਕ ਹੋਰ ਅਪਡੇਟ ਹੈ ਨਵੀਂ, ਇੱਕ ਨਵੀਂ ਹੋਰ ਅਪਡੇਟ ਹੈ ਵੀ ਲੁਧਿਆਣੇ ਬੱਸ ਸਟੈਂਡ ਦੇ ਵਿੱਚ 6 ਕੁਆਂਟਲ ਜਿਹੜੀ ਨਕਲੀ ਮਠਿਆਈ ਹੈ ਰਾਜਸਥਾਨ ਤੋਂ ਆਉਂਦੀ, ਉਹ ਫੜੀ ਹੈਗੀ।
ਦੱਸੋ।
ਉੱਥੋਂ ਦੀ ਮੈਡਮ DHO madam ਨੇ ਕਿ ਮਤਲਬ ਬਹੁਤ ਹੀ ਮਿਹਨਤ ਕਰ ਰਹੇ ਨੇ। ਲੋਕਾਂ ਨੂੰ ਇਸ ਗੱਲ ਦੇ ਵਾਸਤੇ ਅਪੀਲ ਕਰਦੇ ਆ ਵੀ ਜਦੋਂ ਵੀ ਕੋਈ ਚੀਜ਼ ਖਾਣ ਪੀਣ ਦੀ ਲੈਣੀ ਹੈ, ਉਦੋਂ ਥੋੜਾ ਜਿਹਾ ਚੌਕਸ ਹੋ ਕੇ ਲਓ ਤਾਂ ਕਿ ਤਸੱਲੀ ਹੋਵੇ।
ਜੀ ਜੀ ਜੀ।
ਤਸੱਲੀ ਦਾ ਬੰਦੇ ਤੋਂ ਲਓ, ਸਸਤੇ ਪਿੱਛੇ ਨਾ ਭੱਜੋ ਤੇ ਚੋਰੀਆਂ ਨਾ ਖਰੀਦੋ। ਮਤਲਬ ਕਿਉਂਕਿ ਸਿਹਤ ਨਾਲ ਹੀ ਜਹਾਨ ਹੈ। ਜੇ ਆਪਣੀ ਸਿਹਤ ਸਹੀ ਹੈ ਤਾਂ ਹੀ ਆਪਾਂ ਮਤਲਬ ਇਸ ਜਿਹੜੀ ਜ਼ਿੰਦਗੀ ਦੇ ਦਿਨ ਨੇ ਉਹ ਵਧੀਆ ਕੱਟ ਸਕਦੇ ਆ।
ਹਾਂ
ਜੇ ਆਪਾਂ ਬਿਮਾਰੀਆਂ ਦੇ ਪੱਲੇ ਪੈ ਗਏ ਫਿਰ ਬਹੁਤ ਔਖਾ, ਕਿਉਂਕਿ ਜਿਹੜੇ ਮਤਲਬ ਮਾਫੀਆ ਲੋਕ ਨੇ, ਚਾਹੇ ਉਹ ਮਠਿਆਈ ਮਾਫੀਆ, ਚਾਹੇ ਕਾਸੇ ਦਾ ਵੀ ਹੋਰ ਮਾਫੀਆ, ਉਹ ਫਿਰ ਇਕੱਲੇ ਪੈਸੇ ਦੇ ਪਿੱਛੇ ਇਹ ਗਲਤ ਚੀਜ਼ਾਂ ਜਿਹੜੀਆਂ ਸਿਹਤ ਵਾਸਤੇ ਬਹੁਤ ਹੀ ਖਤਰਨਾਕ ਹੁੰਦੀਆਂ ਨੇ ਉਹ ਰਲਾ ਦਿੰਦੇ ਨੇ। ਜਿਵੇਂ ਦੁੱਧ ਦੇ ਵਿੱਚ ਯੂਰੀਆ ਰਲਾ ਦਿੰਦੇ ਨੇ, ਜਾਂ ਕਈ ਵਾਰੀ ਕੋਈ ਪਾਊਡਰ ਜਿਹਾ ਰਲਾ ਦਿੰਦੇ ਨੇ, ਜਾਂ ਸਰਫ ਰਲਾ ਦਿੰਦੇ ਨੇ।
ਜੀ ਜੀ। ਕਿਉਂਕਿ ਡਾਕਟਰ ਸਾਹਿਬ 9 ਤਰੀਕ ਨੇੜੇ ਹੈ, ਰੱਖੜੀ ਦਾ ਤਿਉਹਾਰ ਆ ਗਿਆ। ਜਦੋਂ ਵੀ ਤਿਉਹਾਰ ਆਉਂਦੇ ਆ ਤਾਂ ਮਠਾਈਆਂ ਦੀ ਯਾਨੀ ਕਿ ਇਹ ਜਿਹੜੀ ਮਿਲਾਵਟਖੋਰੀ ਸਾਹਮਣੇ ਆਉਣ ਲੱਗ ਜਾਂਦੀ ਹੈ।
ਹਾਂ, ਇਹੀ ਕਹਿੰਦੇ ਆ ਵੀ ਜਿਉਂ ਤਿਉਹਾਰਾਂ ਦੇ ਦਿਨ ਨੇ, ਤਿਉਹਾਰਾਂ ਕਰਕੇ ਮਤਲਬ ਮਠਿਆਈ ਬੜੀ ਚੌਕਸ ਨਾਲ ਲਓ, ਜ਼ਿਆਦਾ ਫਾਲਤੂ ਜਿਹੜੀ ਖਰੀਦਦਾਰੀ ਆ ਉਹ ਨਾ ਕਰੋ, ਉਹ ਥੋੜੀ ਜਿਹੀ ਲਿਮਟ ਮਾਤਰਾ ਦੇ ਵਿੱਚ ਕਰੋ, ਕਿਉਂਕਿ ਜਦੋਂ ਆਪਾਂ ਜ਼ਿਆਦਾ ਖਰੀਦਦਾਰ ਹੋ ਜਾਂਦੇ ਆ ਫਿਰ ਜਿਹੜਾ ਮਾਫੀਆ ਗਰੁੱਪ ਆ ਡੁਪਲੀਕੇਸੀ ਨੂੰ ਉਹ ਜਲਦੀ ਮਤਲਬ ਮਾਰਕੀਟ ਦੇ ਵਿੱਚ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ।
ਡਾਕਟਰ ਸਾਹਿਬ, ਮੈਂ ਆਪਣੇ ਦਰਸ਼ਕਾਂ ਨਾਲ ਵਾਅਦਾ ਕਰਦਾ ਵੀ ਆਪਾਂ ਨਾ ਕੱਲ ਜਾਂ ਪਰਸੋਂ ਇੱਕ ਡਿਬੇਟ ਕਰਾਂਗੇ, ਇਸੇ ਮੁੱਦੇ ਨੂੰ ਲੈ ਕੇ ਲਾਈਵ ਪ੍ਰੋਗਰਾਮ ਕਰਾਂਗੇ, ਕਿਉਂਕਿ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ।
ਠੀਕ ਹੈ sir, thank you very much.
ਧੰਨਵਾਦ। ਸੋ ਦੋਸਤੋ, ਸਾਡੇ ਨਾਲ ਜੁੜੇ ਰਿੰਦਰ ਸਿੰਘ ਜੀ ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਉਹ ਪਟਿਆਲਾ ਦੇ ਇੱਕ ਨਿੱਜੀ ਸਕੂਲ ਨਾਲ ਜੁੜਿਆ ਹੋਇਆ ਸੀ। ਇੱਥੇ ਇੱਕ 5 ਸਾਲ ਦੇ ਬੱਚੇ ਨਾਲ ਬਹੁਤ ਘਿਨਾਉਣਾ ਕੰਮ ਕੀਤਾ ਹੈ, ਗੰਦੀ ਸ਼ਰਮਨਾਕ ਕਰਤੂਤ, ਲਾਹਨਤ ਹੈ ਜਿਹਨੇ ਵੀ ਕੀਤੀ ਹੈ। ਕੱਲ੍ਹ ਉਸਦੀ ਪਹਿਚਾਣ ਹੋ ਜਾਏਗੀ। ਜਿਵੇਂ ਕਿ ਡੀਐਸਪੀ ਸਿਟੀ ਦੇ ਸਤਨਾਮ ਸਿੰਘ ਦੇ ਹੱਕ ਦੇ ਵਿੱਚ ਇਹ ਹੁਣ ਗੱਲ ਆ ਚੁੱਕੀ ਹੈ, ਉਹਨਾਂ ਦੇ ਕੰਨੀ ਨਿਕਲ ਚੁੱਕੀ ਹੈ। ਤਾਂ ਉਹ ਸਕੂਲ ਨੂੰ ਕੱਲ੍ਹ ਇਕੱਠਾ ਕੀਤਾ ਗਿਆ। ਕੱਲ੍ਹ ਸਕੂਲ ਦਾ ਪੂਰਾ ਸਟਾਫ ਉੱਥੇ ਮੌਜੂਦ ਹੋਏਗਾ, ਕਿਉਂਕਿ ਬੱਚੇ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਨਾਮ ਨਹੀਂ ਪਤਾ, ਪਰ ਹਾਂ ਮੈਂ ਪਛਾਣ ਸਕਦਾ। ਉਹ ਬੋਲਿਆ ਵੀ 4 ਦਿਨ ਬਾਅਦ ਹੈ, ਜਦੋਂ ਮੈਡੀਕਲ ਹੋਇਆ, ਜਦੋਂ ਘਰਦਿਆਂ ਨੂੰ ਸ਼ੱਕ ਹੋਇਆ ਸਾਡਾ ਬੱਚਾ ਘਰ ਆ ਕੇ ਬੋਲ ਕਿਉਂ ਨਹੀਂ ਰਿਹਾ, ਤਾਂ ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇੱਕ ਕੋਈ ਉੱਥੇ ਸਕੂਲ ਦਾ ਸਟਾਫ ਮੈਂਬਰ ਹੈ ਜਿੰਨਾ ਉਹਨੇ ਘਿਨਾਉਣਾ ਕੰਮ ਕੀਤਾ ਤੇ ਬੱਚੇ ਨੇ ਖੁਲਾਸਾ ਕੀਤਾ ਕਿ ਮੇਰੇ ਨਾਲ ਨਹੀਂ, ਇੱਕ ਦੋ ਛੋਟੀਆਂ ਲੜਕੀਆਂ ਉਹਨਾਂ ਨਾਲ ਵੀ ਅਜਿਹਾ ਕੰਮ ਹੋਇਆ। ਸੋ ਦੋਸਤੋ, ਇਹ ਬੜੀ ਇੱਕ ਮੰਦਭਾਗੀ ਗੱਲ ਹੈ। ਬਹੁਤ ਨਾਮੀ ਸਕੂਲ ਹੈ ਅਰਵਿੰਦੋ ਸਕੂਲ ਪਟਿਆਲੇ ਦਾ, ਤੇ ਕੀ ਉਹਨਾਂ ਦੀ ਸਿਕਿਉਰਿਟੀ ਵੀ ਘਾਟ ਸੀ ਜਦੋਂ ਇਹ ਕੰਮ ਹੋ ਰਿਹਾ ਸੀ? ਸਿਕਿਉਰਿਟੀ ਕੀ ਕਰ ਰਹੀ ਸੀ? ਇੰਨੇ ਇੰਨੇ ਪੈਸੇ ਲੈਂਦੇ ਐਡਮਿਸ਼ਨ ਲਈ। ਤਾਂ ਹੁਣ ਸਕੂਲ ਪ੍ਰਸ਼ਾਸਨ ਦੇ ਵੀ ਸਵਾਲ ਖੜੇ ਹੁੰਦੇ ਆ, ਉਹਨਾਂ ਤੇ ਵੀ ਅਸੀਂ ਸਵਾਲ ਖੜੇ ਤਾਂ ਕਰਦੇ ਹਾਂ ਕਿਉਂਕਿ ਪੈਸੇ ਉਹ ਲੈਂਦੇ ਨੇ ਬੱਚਿਆਂ ਦੀ ਸੇਫਟੀ ਦੇ। ਬੱਚੇ ਉੱਥੇ 8-8 ਘੰਟੇ ਪੜ੍ਹਨ ਜਾਂਦੇ ਨੇ, ਤਾਂ ਉਹ ਕੀ ਕਰ ਰਹੇ ਸਟਾਫ ਬਾਕੀ? ਤੇ ਜੇਕਰ ਸਕੂਲ ਦੇ ਅਧਿਆਪਕ ਹੀ, ਸਿੱਖਿਅਕ ਹੀ ਆਪਣੇ ਬੱਚਿਆਂ ਨਾਲ ਇੱਦਾਂ ਕਰਨਗੇ ਤਾਂ ਫਿਰ ਦੋਸਤੋ ਰੱਬ ਹੀ ਰਾਖਾ ਹੈ ਫਿਰ ਤਾਂ। ਤੇ ਜਿਹੜੀ ਨਵੀਂ ਅਪਡੇਟ ਸਾਨੂੰ ਡਾਕਟਰ ਸਾਹਿਬ ਦਿੱਤੀ ਹੈ ਕਿ ਲੁਧਿਆਣਾ ਵਿੱਚ ਰਾਜਸਥਾਨ ਤੋਂ ਲੁਧਿਆਣਾ 'ਚ ਯਾਨੀ ਕਿ ਨਕਲੀ ਮਠਿਆਈ ਫੜੀ ਗਈ ਹੈ। ਅਸੀਂ ਤੁਹਾਨੂੰ ਸੁਚੇਤ ਤੇ ਅਗਾਹ ਕਰ ਦਿੰਦੇ ਹਾਂ ਕਿ 3 ਦਿਨ ਰਹਿ ਗਏ ਰੱਖੜੀ ਤਿਉਹਾਰ ਨੂੰ ਤੇ ਹੁਣ ਮਿਲਾਵਟਖੋਰ ਦੇ ਸੀਜ਼ਨ ਧੰਦਾ ਜ਼ੋਰਾਂ ਨਾਲ ਚੱਲੇਗਾ। ਹੁਣ ਸਿਹਤ ਵਿਭਾਗ ਵੀ ਕੱਲ੍ਹ ਤੋਂ ਜਾਗ ਜਾਏਗਾ, ਦੇਖ ਲੈਣਾ। ਅੱਜ ਜਾਗਿਆ, ਕੱਲ੍ਹ ਤੋਂ ਪੂਰਾ ਜਾਗ ਜਾਏਗਾ। ਅਸੀਂ ਚਾਹੁੰਦੇ ਹਾਂ ਜਾਗੇ, ਪਰ ਸਿਹਤ ਵਿਭਾਗ ਉਦੋਂ ਹੀ ਕਿਉਂ ਜਾਗਦਾ ਤਿਉਹਾਰ ਹੁੰਦੇ ਆ। ਪਹਿਲਾਂ ਇਹਨਾਂ ਨੂੰ ਪੈਸੇ ਮਿਲੇ ਹੁੰਦੇ ਆ, ਰਿਸ਼ਵਤਾਂ ਖਾਂਦੇ ਨੇ, ਪਹਿਲਾਂ ਕਿਉਂ ਨਹੀਂ ਕੰਮ ਕਰਦੇ? ਤਨਖਾਹਾਂ ਤਾਂ ਹਰ ਸਾਲ ਲੈਂਦੇ ਨੇ, ਪੂਰੇ ਸਾਲ ਦੀ ਲੈਂਦੇ ਨੇ, ਕੰਮ ਕਰਨੇ ਸਿਰਫ ਧਿਆਨ ਨਾਲ 4 ਦਿਨ ਪਹਿਲਾਂ। ਤਾਂ ਦੋਸਤੋ, ਜੋ ਵੀ ਅਪਡੇਟ ਹੋਏਗੀ, ਕਿਉਂਕਿ ਅਸੀਂ ਇਹ ਮੁੱਦਾ ਵੀ ਹੁਣ Aone Punjabi TV ਜਲਦੀ ਲੈ ਕੇ ਆਏਗਾ ਨਕਲੀ ਮਠਿਆਈ ਦਾ, ਹਰ ਵਾਰ ਛੇੜਦੇ ਆਏ ਹਾਂ ਅਸੀਂ, ਕੱਲ੍ਹ ਜਾਂ ਪਰਸੋਂ ਇਹ ਮੁੱਦਾ ਡਿਬੇਟ ਵੀ ਕਰਾਂਗੇ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਮੁੱਦਾ ਸੀਗਾ ਕਿ ਇੱਕ ਬੱਚੇ ਨਾਲ, 5 ਸਾਲ ਦੇ ਬੱਚੇ ਨਾਲ ਗਲਤ ਕੰਮ ਹੋਇਆ ਤੇ ਜਿਹੜਾ ਹੁਣ ਦੇਖਦੇ ਹਾਂ ਕਾਨੂੰਨ ਉਸ ਤੇ ਕੀ ਕਾਰਵਾਈ ਕਰਦਾ ਹੈ, ਕਿਉਂਕਿ ਜਿਹੜੇ ਐਕਟ ਨੇ ਪੋਸਕੋ ਐਕਟ ਲੱਗਦਾ ਹੈ। ਜੇਕਰ ਦੇਖਿਆ ਜੇ ਤਾਂ ਉਸ ਬੰਦੇ ਦੀ ਬੇਲ 7 ਸਾਲ ਨਹੀਂ ਹੁੰਦੀ, ਹੋਣਾ ਵੀ ਚਾਹੀਦਾ ਅਜਿਹੇ ਗੁਨਾਹਗਾਰ ਦੇ ਨਾਲ। ਹੁਣ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਸਹੀ ਕਰੇਗੀ, ਸਹੀ ਅਮਲ 'ਚ ਲਿਆਏਗੀ ਜਾਂ ਫਿਰ ਇਹ ਕੇਸ ਵੀ ਇੱਦਾਂ ਹੀ ਰੋਲ ਦਿੱਤਾ ਜਾਏਗਾ ਮਿੱਟੀ ਦੇ ਭਾਅ। ਦੋਸਤੋ, ਜੋ ਵੀ ਅਪਡੇਟ ਹੋਏਗੀ ਇਸ ਖਬਰ ਦੀ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਾ ਕਰੇਗਾ aone punjabi tv। ਤੇ ਤੁਸੀਂ ਹੁਣ ਮੈਨੂੰ ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ aone punjabi tv। ਮੈਂ